ਇੱਕ ਪੰਜਾਬੀ ਨੌਜਵਾਨ ਦਾ ਅਮਰੀਕਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਫਤਿਹਗੜ੍ਹ ਸਾਹਿਬ ਦੇ ਪਿੰਡ ਰੀਆ ਦਾ ਵਸਨੀਕ ਸੀ ਜਤਿੰਦਰ ਸਿੰਘ, ਜਿਸ ਦਾ ਕਤਲ ਹੋ ਗਿਆ। ਦੱਸਿਆ ਜਾ ਰਿਹਾ ਕਿ ਕਾਤਲ ਅਤੇ ਮ੍ਰਿਤਕ ਆਪਸ ਦੇ ਵਿੱਚ ਰਿਸ਼ਤੇਦਾਰ ਹੀ ਸੀ, ਪਰ ਟਰੱਕ ਦੀ, ਜੀ ਹਾਂ, ਟਰੱਕ ਦੀ ਕਿਸੇ ਗੱਲ ਨੂੰ ਲੈ ਕੇ ਰੇੜਕਾ ਹੋਇਆ। ਟਰੱਕ ਨੂੰ ਲੈ ਕੇ ਦੋਹਾਂ ਦੀ ਆਪਸ ਦੇ ਵਿੱਚ ਕੋਈ ਤਕਰਾਰ ਸ਼ੁਰੂ ਹੋਈ ਤੇ ਆਖਰਕਾਰ ਇਸ ਤਕਰਾਰ ਦਾ ਇਹ ਹਿੰਸਕ ਅੰਜਾਮ ਵੇਖਣ ਨੂੰ ਮਿਲਿਆ ਕਿ ਸ਼ਖਸ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਪਿੰਡ 'ਚ ਖਬਰ ਪਹੁੰਚਣ ਤੇ ਰਿਸ਼ਤੇਦਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਪਿੰਡ ਦੇ ਵਿੱਚ ਸੋਗ ਹੈ, ਰਿਸ਼ਤੇਦਾਰਾਂ ਦੇ ਵਿੱਚ ਸੋਗ ਹੈ। ਪਤਾ ਨਹੀਂ ਲੱਗਾ ਕਿ ਕੀ ਭਾਣਾ ਵਾਪਰ ਗਿਆ। ਸਾਰੇ ਹੈਰਾਨ ਨੇ, ਪਰੇਸ਼ਾਨ ਨੇ, ਕਿਉਂਕਿ ਰਿਸ਼ਤੇਦਾਰ ਸੀ ਆਪਸ ਦੇ ਵਿੱਚ। ਜਿਸ ਨੇ ਕਤਲ ਕੀਤਾ ਤੇ ਜਿਸ ਦਾ ਕਤਲ ਹੋਇਆ, ਆਪਸ ਦੇ ਵਿੱਚ ਚੰਗੀ ਯਾਰੀ ਸੀ, ਰਿਸ਼ਤੇਦਾਰੀ ਸੀ, ਅਮਰੀਕਾ ਦੇ ਵਿੱਚ ਚੰਗੀ ਮਿਲਵਰਤਨ ਸੀ, ਪਰ ਸ਼ਖਸ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ।
ਉਹਦਾ ਨਾਮ ਜਤਿੰਦਰ ਸਿੰਘ ਸੀਗਾ ਜੀ।
ਹਾਂਜੀ।
ਘਟਨਾ ਦਾ ਪਤਾ ਨਹੀਂ ਕੀ ਹੋਇਆ ਮੇਰੇ ਭਾਈ ਨੂੰ,
ਹੂੰ।
ਪਤਾ ਨਹੀਂ ਵੀਰੇ, ਪੰਜ ਗੋਲੀਆਂ ਮਾਰੀਆਂ ਉਹਦੀ ਛਾਤੀ 'ਚ।
ਅੱਛਾ, ਆਹ ਕਿਹੜੀ ਜਗ੍ਹਾ ਸੀ ਅਮਰੀਕਾ ਦੇ ਵਿੱਚ?
ਉਹ ਅਮਰੀਕਾ ਕੈਲੀਫੋਰਨੀਆ ਰਹਿੰਦਾ ਤਾ ਜੀ।
ਕੈਲੀਫੋਰਨੀਆ। ਇਹ ਕੌਣ ਸੀ ਬੰਦਾ ਜਿਹਨੇ ਗੋਲੀਆਂ ਮਾਰੀਆਂ?
ਉਹ ਵੀ ਰਿਸ਼ਤੇਦਾਰ ਲੱਗਦਾ ਜੀ, ਮੇਰੇ ਭਣੋਈਏ ਦੀ ਭੂਆ ਦਾ ਮੁੰਡਾ। ਛੇ ਸੱਤ ਸਾਲ ਹੋਏ, ਸੱਤ ਕੁ ਸਾਲ ਹੋ ਗਏ ਗਏ ਨੂੰ ਜੀ ਉਹਨੂੰ।
ਅੱਛਾ।
ਬੱਚੇ ਤਾਂ ਹਾਲੇ ਹੁਣ ਗਏ ਤੇ ਉਹਦੇ ਮਾਰਚ 'ਚ ਗਏ ਜੀ ਦੋ ਹਜ਼ਾਰ ਚੌਵੀ।
ਹਾਂਜੀ। ਹਾਂ।
ਰੰਜਿਸ਼ ਦਾ ਵੀਰੇ ਕੋਈ ਟਰੱਕ ਪਿੱਛੇ ਔਖੇ ਭਾਰੇ ਹੋਏ ਨੇ ਜੀ ਆਪਸੀ, ਬਸ ਇਹੀ ਇੰਨਾ ਕੁ ਪਤਾ ਲੱਗਿਆ ਹਾਲੇ, ਬਾਕੀ ਕੁਛ ਨਹੀਂ ਪਤਾ।
ਅੱਛਾ ਜੀ। ਹੂੰ।